ਕ੍ਰਿਸਮਸ ਦੇ ਤਿਉਹਾਰ ਨੂੰ ਲੈ ਕੇ ਜਿੱਥੇ ਹਿੰਦੁਸਤਾਨ ਦੇ ਸਾਰੇ ਬਾਜ਼ਾਰ ਸਜੇ ਹੋਏ ਨੇ, ਉਧਰ ਹੀ ਮੋਹਾਲੀ ਦੀ ਤਿੰਨ ਬੀ ਦੋ ਦੀ ਮਾਰਕੀਟ ਕਮੇਟੀ ਦੇ ਮੈਂਬਰ ਦੇ ਵੱਲੋਂ ਸ ਮਾਰਕੀਟ ਬੰਦ ਕਰਨ ਦਾ ਐਲਾਨ ਕੀਤਾ ਤੇ ਚਾਬੀਆਂ ਡੀਸੀ ਮੋਹਾਲੀ ਨੂੰ ਸੌਂਪਣ ਦਾ ਫੈਸਲਾ ਲਿਆ, ਕਿਉਂਕਿ ਮੋਹਾਲੀ ਦੀ ਇਸ ਮਾਰਕੀਟ ਵਿੱਚ ਲਗਾਤਾਰ ਰੇਹੜੀ ਫੜੀ ਵਾਲਿਆਂ ਦਾ ਕਬਜ਼ਾ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ, ਜਿਸ ਕਰਕੇ ਉਹਨਾਂ ਦੇ ਵਪਾਰ ਤੇ ਵੱਡਾ ਅਸਰ ਪੈ ਰਿਹਾ। ਲਗਾਤਾਰ ਸਰਕਾਰ ਦਰਬਾਰੇ ਇਸ ਮਸਲੇ ਨੂੰ ਪਹੁੰਚਾਉਣ ਦੇ ਬਾਵਜੂਦ ਵੀ ਕਿਸੇ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਦੇ ਰੋਸ ਵਿੱਚ ਇਹ ਕਦਮ ਅੱਜ ਚੁੱਕਿਆ ਗਿਆ ਤੇ ਮਾਰਕੀਟ ਕਮੇਟੀ ਮਜਬੂਰ ਹੋ ਚੁੱਕੀ ਹੈ। ਇਸ ਨੂੰ ਲੈ ਕੇ ਵੱਡੇ ਪੱਧਰ ਦੇ ਉੱਤੇ ਹੁਣ ਬਿਆਨਬਾਜ਼ੀ ਸਾਹਮਣੇ ਆਈ ਹੈ। ਕ੍ਰਿਸਮਸ ਦੇ ਤਿਉਹਾਰ ਨੂੰ ਲੈ ਕੇ ਹਿੰਦੁਸਤਾਨ ਦੇ ਸਾਰੇ ਬਾਜ਼ਾਰ ਸਜੇ ਤੇ ਪਰ ਮੋਹਾਲੀ ਦੀ ਤਿੰਨ ਬੀ ਦੋ ਦੀ ਮਾਰਕੀਟ ਮੈਂਬਰ ਜਿਹੜੇ ਨੇ ਦੁਕਾਨਾਂ ਨੂੰ ਬੰਦ ਕਰਕੇ, ਮਾਰਕੀਟ ਬੰਦ ਕਰਕੇ ਚਾਬੀਆਂ ਡੀਸੀ ਦਫ਼ਤਰ ਨੂੰ ਸੌਂਪ ਆਏ ਨੇ, ਕਿਉਂਕਿ ਰੇਹੜੀਆਂ ਫੜੀਆਂ ਦਾ ਕਬਜ਼ਾ ਦਿਨ ਪ੍ਰਤੀ ਦਿਨ ਵੱਧ ਰਿਹਾ, ਇਸ ਕਰਕੇ ਉਹਨਾਂ ਦੇ ਵਪਾਰ ਦੇ ਉੱਤੇ ਵੱਡੇ ਪੱਧਰ ਦਾ ਅਸਰ ਪੈ ਰਿਹਾ। ਤੇ ਜਿਸ ਤੋਂ ਬਾਅਦ ਮਾਮਲਾ ਵੀ ਭਖਿਆ ਤੇ ਨਾਲ ਦੀ ਨਾਲ ਉਹਨਾਂ ਨੇ ਬਿਆਨਬਾਜ਼ੀ ਕੀਤੀ ਹੈ ਔਰ ਸਰਕਾਰ ਤੱਕ ਇਹ ਆਪਣੀ ਗੁਹਾਰ ਬਹੁਤ ਵਾਰ ਲਗਾਈ, ਪਰ ਕੋਈ ਵੀ ਮਸਲੇ ਦਾ ਹੱਲ ਨਾ ਹੋਇਆ, ਜਿਸ ਨੂੰ ਲੈ ਕੇ ਉਹਨਾਂ ਦੇ ਅੰਦਰ ਭਾਰੀ ਰੋਸ ਵੀ ਨਜ਼ਰ ਆ ਰਿਹਾ। ਤਾਂ ਕੀ ਕੁਝ ਬਿਆਨ ਉਹਨਾਂ ਨੇ ਦਿੱਤਾ, ਤੁਸੀਂ ਇੱਕ ਵਾਰ ਸੁਣ ਸਕਦੇ ਹੋ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਕੀ ਹੋ ਗਿਆ ਹੁਣ? ਅ, ਗੋਸਲ ਸਾਹਿਬ, ਅੱਜ ਜਿਹੜੀ ਥ੍ਰੀ ਟੂ ਦੀ ਮਾਰਕੀਟ ਆ ਤੁਸੀਂ ਬੰਦ ਕਰਤੀ, ਕੀ ਕਾਰਨ ਰਿਹਾ? ਕਿਉਂਕਿ ਇੱਕ ਤਾਂ ਵੈਸੇ ਤਿਉਹਾਰ ਆ, ਅੱਜ ਦੇ ਅੰਦਰ ਤਾਂ ਦੁਕਾਨਾਂ ਜ਼ਿਆਦਾਤਰ ਖੁੱਲ੍ਹਦੀਆਂ ਨੇ।
ਹਾਂ ਬਿਲਕੁਲ, ਅੱਜ ਤਿਉਹਾਰ ਤਾਂ ਹੈਗਾ, ਲੇਕਿਨ ਕਰੀਏ ਕੀ ਕਿ ਅਸੀਂ ਕਈ ਸਾਲਾਂ ਤੋਂ ਲੱਗੇ ਸੀਗੇ ਪ੍ਰਸ਼ਾਸਨ ਨੂੰ ਜਗਾਉਣ ਦੀ ਕੋਸ਼ਿਸ਼ ਕਰਨ 'ਚ, ਲੇਕਿਨ ਪ੍ਰਸ਼ਾਸਨ ਜਾਗ ਨਹੀਂ ਰਿਹਾ, ਹਜੇ ਵੀ ਨਹੀਂ ਜਾਗਿਆ। ਰਾਤੀ ਫਿਰ ਸਾਨੂੰ ਐਮਰਜੈਂਸੀ ਕਾਲ ਦੇਣੀ ਪਈ ਤਾਂ ਵੀ ਅਸੀਂ ਸਾਰੀ ਮਾਰਕੀਟ ਬੰਦ ਰੱਖਾਂਗੇ। ਜੇ ਤਾਂ ਕੋਈ ਪ੍ਰਸ਼ਾਸਨ ਦਾ ਬੰਦਾ ਆ ਗਿਆ ਸਾਡੇ ਕੋਲ ਠੀਕ ਹੈ, ਨਹੀਂ ਅਸੀਂ ਦੁਪਹਿਰ ਤੋਂ ਬਾਅਦ ਡੀ ਸੀ ਸਾਹਿਬ ਨੂੰ ਚਾਬੀਆਂ ਫੜਾ ਰੀਜਨ ਆਹੀ ਹੈ ਕਿ ਤੁਸੀਂ ਸ਼ਾਮ ਨੂੰ ਦੇਖੋ ਤਾਂ ਛੇ ਵਜੇ ਤੋਂ ਬਾਅਦ ਮਾਰਕੀਟ ਦੀ ਜਿਹੜੀ ਪਾਰਕਿੰਗ ਹੈ ਸਾਡੀ ਫੁੱਲ ਹੋ ਜਾਂਦੀ, ਸਾਨੂੰ ਵੀ ਪਾਰਕਿੰਗ ਲਈ ਜਗ੍ਹਾ ਨਹੀਂ ਮਿਲਦੀ।
ਰੀਜਨ ਕੀ ਹੈ?
ਅਸੀਂ ਬੈਕ ਸਾਈਡ 'ਤੇ ਲਾਈਏ ਗੱਡੀ ਜਾਂ ਪਰੇ ਗੁਰਦੁਆਰੇ ਕੋਲ ਖੜ੍ਹੀ ਕਰਕੇ ਆਉਂਦੇ ਗੱਡੀ, ਤਾਂ ਜਦੋਂ ਅਸੀਂ ਦੁਕਾਨਦਾਰ ਇੱਦਾਂ ਕਰਦੇ ਤਾਂ ਗਾਹਕ ਕਿੱਦਾਂ ਆਊਗਾ? ਤਾਂ ਮਾਰਕਿੰਗ ਕਰਵਾਤੀ ਪਹਿਲਾਂ, ਪੁਲਿਸ ਪ੍ਰਸ਼ਾਸਨ ਕਹਿੰਦਾ ਇਹ ਮਾਰਕਿੰਗ ਕਰਾ ਦਿਓ, ਮਾਰਕਿੰਗ ਹੋ ਗਈ। ਹੁਣ ਗੱਡੀਆਂ ਜਦੋਂ ਪਾਰਕਿੰਗ ਦੀ ਜਗ੍ਹਾ ਉਹ ਉਹਦੇ ਵਿੱਚ ਗੱਡੀ ਕੋਈ ਪੰਜ ਲੱਖ, ਕੋਈ ਦਸ ਲੱਖ, ਕੋਈ ਵੀਹ ਲੱਖ ਗੱਡੀ ਲੈ ਕੇ ਆਉਂਦਾ, ਤਾਂ ਡਿੱਗੀ ਖੋਲ੍ਹ ਕੇ ਟੇਬਲ ਕੱਢਦਾ, ਤਾਂ ਕੇਕ ਵੇਚਣ ਲੱਗ ਜਾਂਦਾ, ਚਾਹ ਬਣਾ ਕੇ ਵੇਚਣ ਲੱਗ ਜਾਂਦਾ। ਉੱਧਰੋਂ ਸਾਡੇ ਯੂਟਿਊਬਰ ਆ ਜਾਂਦੇ ਆ ਵੀ ਆਹ ਦੇਖੋ ਜੀ ਫਲਾਨਾ ਜੀ ਚਿਕਨ ਬਣਾ ਰਿਹਾ ਜੀ, ਇਹ ਕੋਈ ਬਾਬਾ ਜੀ ਸਾਡੇ ਮਾਰਕੀਟ 'ਚ ਬਹਿੰਦੇ ਦੇਖਿਆ ਤੁਸੀਂ, ਤਾਂ ਆ ਵੀ ਗੋਡਿਆਂ 'ਤੇ ਕਿਰਪਾਨ ਰੱਖ ਕੇ ਬਹਿ ਜਾਂਦੇ, ਕੋਲ ਜਾਊਗਾ ਕੌਣ ਉਹਨਾਂ ਦੇ? ਸਾਡੇ ਵਰਗੇ ਤਾਂ ਜਾਂਦਾ ਨਹੀਂ ਕੋਈ। ਆ ਵੀ ਚਿਕਨ ਬਣਾ ਕੇ ਲਿਆ ਰਿਹਾ ਜੀ, ਮੈਂ ਕਰ ਰਿਹਾ। ਇੱਦਾਂ ਦੀਆਂ ਬਹੁਤ ਮੁਸ਼ਕਲਾਂ ਤੋਂ ਤੰਗ ਆ ਕੇ ਸਾਨੂੰ ਰਾਤੀ ਕੱਲ੍ਹ ਐਕਸ਼ਨ ਲੈਣਾ ਪਿਆ।
ਕਾਰਪੋਰੇਸ਼ਨ ਕਹਿੰਦੇ ਇਸ ਤਾਂ ਕਾਰਵਾਈ ਕਹਿੰਦੇ ਸਮੇਂ ਸਮੇਂ ਤੇ ਕਰਦੇ ਆ, ਕਾਰਵਾਈ ਬਿਲਕੁਲ ਨਹੀਂ ਹੁੰਦੀ।
ਹੁੰਦੀ ਆ, ਲੇਕਿਨ ਉਹ ਦਿਨੇ ਕਰਦੇ, ਇਹ ਆਉਂਦੇ ਛੇ ਵਜੇ ਤੋਂ ਬਾਅਦ, ਜਦੋਂ ਉਹ ਪੰਜ ਵਜੇ ਚਲੇ ਜਾਂਦੇ ਆ।
ਹੂੰ
ਅਗਰ ਕਦੇ ਕਹਿ ਕੇ ਅਸੀਂ ਆ ਵੀ ਜਾਵੇ ਟੀਮ, ਤਾਂ ਉਹ ਟੀਮ ਉੱਥੋਂ ਤੁਰਦੀ ਆ ਅਤੇ ਦੌੜ ਜਾਂਦੇ ਆ।
ਮਤਲਬ ਤੁਹਾਡੀ ਮੰਗ ਆ,
ਕੀ ਇਹਨਾਂ ਦੀ ਲਿੰਕ ਹੈਗਾ ਸਾਨੂੰ ਨਹੀਂ ਪਤਾ ਇਹਦੇ ਬਾਰੇ।
ਤੁਸੀਂ ਪ੍ਰਸ਼ਾਸਨ ਨੂੰ ਇਸ ਸੰਬੰਧੀ ਸੂਚਿਤ ਕੀਤਾ, ਹੁਣ ਕੀ ਕਿਹਾ ਉਹਨਾਂ ਨੇ?
ਪ੍ਰਸ਼ਾਸਨ ਨੂੰ ਰਾਤੀ ਅਸੀਂ ਇੰਟੀਮੇਟ ਕਰਤਾ, ਡੀ ਸੀ ਨੂੰ ਮੈਂ ਮੈਸੇਜ ਪਾਤਾ, ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨੂੰ, ਐਸ ਪੀ ਸਿਟੀ ਦਿਲਪ੍ਰੀਤ ਜੀ ਨੂੰ, ਡੀ ਐਸ ਪੀ ਪ੍ਰੀਤ ਜੀ ਨੂੰ, ਸਾਰਿਆਂ ਨੂੰ ਅਸੀਂ ਮੈਸੇਜ ਪਾਤੇ ਕਿ ਸਾਡੀ ਕੱਲ੍ਹ ਮਾਰਕੀਟ ਬੰਦ ਰਹਿਣੀ ਹੈ, ਅਸੀਂ ਚਾਬੀਆਂ ਲੈ ਕੇ ਆ ਰਹੇ ਤੁਹਾਡੇ ਕੋਲ। ਲੇਕਿਨ ਅੱਜ ਸਾਨੂੰ ਇਹ ਵੀ ਮੇਰੇ ਧਿਆਨ 'ਚ ਨਹੀਂ ਸੀ ਰਾਤੀ ਜਦੋਂ ਕਾਲ ਦਿੱਤੀ ਸੀ ਕਿ ਅੱਜ ਪੱਚੀ ਦਸੰਬਰ ਹੈ, ਕ੍ਰਿਸਮਸ ਦਾ ਦਿਨ ਹੈ, ਤਾਂ ਸਰਕਾਰੀ ਛੁੱਟੀ ਹੈ। ਤਾਂ ਹੁਣ ਦੇਖਦੇ ਹਾਂ ਦੁਪਹਿਰ ਤੱਕ ਅਸੀਂ ਬੈਠੇ ਹੁਣ ਸਾਰੇ ਮਤਲਬ ਦੁਕਾਨਦਾਰ ਖੜ੍ਹੇ ਆ, ਤੁਸੀਂ ਦੇਖ ਲਿਆ ਮਾਰਕੀਟ ਸਾਰੀ ਬੰਦ ਹੈ ਪ੍ਰੋਪਰ, ਕੋਈ ਸ਼ਟਰ ਨਹੀਂ ਖੁੱਲ੍ਹਾ। ਤਾਂ ਅਸੀਂ ਹੁਣ ਕੋਈ ਬਾਰਾਂ ਇੱਕ ਵਜੇ ਤੱਕ ਦੇਖਦੇ ਹਾਂ, ਨਹੀਂ ਹੋਇਆ ਤਾਂ ਅਸੀਂ ਫਿਰ ਕੱਲ੍ਹ ਸਵੇਰੇ ਦਸ ਵਜੇ ਚਾਬੀਆਂ ਲੈ ਕੇ।
ਸਰ, ਕੁਛ ਦਿਨ ਪਹਿਲਾਂ ਤੁਹਾਡੀ ਮੀਟਿੰਗ ਹੋਈ ਸੀ ਅਹ, ਅਹ, ਪੁਲਿਸ ਪ੍ਰਸ਼ਾਸਨ ਨਾਲ ਤੇ ਉਹਨਾਂ ਵੱਲੋਂ ਆਸ਼ਵਾਸਨ ਵੀ ਦਿੱਤਾ ਗਿਆ ਸੀ, ਨੋਡਲ ਅਫਸਰ ਵੀ ਨਿਯੁਕਤ ਕੀਤਾ ਗਿਆ ਸੀ, ਤੇ ਉਹਦੇ ਵੱਲੋਂ ਕੋਈ ਕੋਈ ਕਾਰਵਾਈ ਨਹੀਂ?
ਹਾਂ ਬਿਲਕੁਲ ਨਹੀਂ, ਉਹਨਾਂ ਨੇ ਪ੍ਰਸ਼ਾਸਨ ਨੇ ਆਸ਼ਵਾਸਨ ਦਿੱਤਾ ਸੀ, ਨੋਡਲ ਅਫਸਰ ਅਪੁਆਇੰਟ ਕਰਤਾ ਸੀ, ਲੇਕਿਨ ਉਹ ਕੀਤਾ ਨਾ ਕੀਤਾ ਇੱਕ ਬਰਾਬਰ। ਕੱਲ੍ਹ ਨੋਡਲ ਅਫਸਰ ਵੀ ਇੱਥੇ ਹੀ ਸੀਗਾ ਜਦੋਂ ਮੈਂ ਆਇਆ ਮਾਰਕੀਟ 'ਚ, ਉਹਨਾਂ ਨੂੰ ਕਿਹਾ, ਉਹ ਕਹਿੰਦੇ ਐਸ ਐਚ ਓ ਸਾਹਿਬ ਸਾਹਮਣੇ ਖੜ੍ਹੇ ਆ, ਉਹਨਾਂ ਨਾਲ ਗੱਲ ਕਰ ਲਓ। ਐਸ ਐਚ ਓ ਸਾਹਿਬ ਕੋਲ ਗਿਆ ਮੈਂ, ਮੈਂ ਕਿਹਾ ਜੀ ਆਹ ਦੇਖੋ ਤੁਹਾਡੇ ਸਾਹਮਣੇ ਲਾਈਨਿੰਗ ਜਿੱਥੇ ਲੱਗੀ ਆ, ਗੱਡੀਆਂ ਖੜ੍ਹੀਆਂ, ਇਹਨਾਂ ਨੂੰ ਭਜਾਓ, ਨਹੀਂ ਜੀ ਤੁਸੀਂ ਕੋਰਟ ਜਾਓ। ਮਤਲਬ ਹੁਣ ਹਰੇਕ ਕੰਮ ਲਈ ਅਸੀਂ ਕੋਰਟ ਜਾਈਏ, ਇਹ ਛੋਟੇ ਛੋਟੇ ਕੰਮ ਹੈ ਜਿਹੜੇ, ਉਹਨਾਂ ਲਈ ਵੀ ਮਤਲਬ ਇੱਦਾਂ ਕਰਨਾ ਪੈ ਰਿਹਾ ਸਾਨੂੰ।
ਗੋਸਾ ਸਾਹਿਬ ਕਿਤੇ ਗੋਸਾ ਸਾਹਿਬ, ਕਿਤੇ ਨਾ ਕਿਤੇ ਆਪਾਂ ਦੁਕਾਨਦਾਰ ਵੀ ਜ਼ਿੰਮੇਵਾਰ ਹੈ, ਕਿਉਂਕਿ ਇਹਨਾਂ ਨੂੰ ਸਾਲ ਸਾਲ, ਦੋ ਦੋ ਸਾਲ ਹੋ ਗਏ ਇੱਥੇ ਲਾਏ ਨੂੰ। ਪਹਿਲਾਂ ਨਹੀਂ ਆਪਾਂ ਜਾਗੇ, ਜੇ ਪਹਿਲਾਂ ਜਾਗੇ ਹੁੰਦੇ ਸ਼ਾਇਦ ਇਹੋ ਜਿਹੀ ਨੌਬਤ ਨਾ ਆਉਂਦੀ।
ਨਹੀਂ ਬੱਬਰ ਜੀ, ਇਹ ਜਿਹੜਾ ਮਾਰਕੀਟ 'ਚ ਜਿਹੜੇ ਪਾਰਕਿੰਗ 'ਚ ਲਾਉਣ ਲੱਗੇ ਆ, ਇਹ ਦੋ ਤਿੰਨ ਮਹੀਨੇ ਤੋਂ ਹੀ ਲਾਉਣ ਲੱਗੇ ਆ, ਦੋ ਸਾਲ ਤੋਂ ਨਹੀਂ। ਉਹ ਜਿਹੜੇ ਸੀਗੇ ਦੋ ਸਾਲ ਤੋਂ ਪਹਿਲਾਂ ਜਾਂ ਜਿੱਦਾਂ ਉਹ ਦਿਨੇ ਵੀ ਲਾਉਂਦੇ ਹੁੰਦੇ ਸੀ, ਉਹ ਦਿਨੇ ਤਾਂ ਅਸੀਂ ਚੁਕਾਏ, ਕਈ ਵਾਰੀ ਚੁਕਾਏ, ਡਰਾਈਵ ਚਲਾਈ, ਮਤਲਬ ਆਪਣੇ ਬਿਹਾਫ 'ਤੇ ਹੀ ਅਸੀਂ ਚਲਾਉਂਦੇ ਹੁੰਦੇ ਡਰਾਈਵ, ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਸਾਥ ਨਹੀਂ ਹੈ।
ਪਰ ਕੁਛ ਜਿਹੜੇ ਸ਼ੋਰੂਮ ਮਾਲਕ ਖੁਦ ਖੁਦ ਬਿਠਾਉਂਦੇ ਨੇ, ਉਹਨਾਂ ਲਈ ਕੋਈ ਕੋਈ ਉਹ ਨਹੀਂ ਹੈ ਕਿ ਤੁਹਾਡੇ ਖਿਲਾਫ ਨਹੀਂ?
ਉਹ ਦੇਖੋ ਹਰੇਕ ਚੀਜ਼ ਦਾ ਹੁੰਦਾ ਕਿ ਹਾਂ ਵੀ ਕਿਤੇ ਨੁਕਸਾਨ ਵੀ ਹੁੰਦਾ, ਫਾਇਦਾ ਵੀ ਹੁੰਦਾ। ਹੁਣ ਜੇ ਸਾਡਾ ਸੌ ਸ਼ੋਰੂਮ ਹੈ, ਸੌ ਸ਼ੋਰੂਮ 'ਚ ਇੱਕ ਦੋ ਸ਼ੋਰੂਮ ਵਾਲੇ ਲਵਾਉਂਦੇ ਹੋਣਗੇ, ਠੀਕ ਹੈ ਨਾ?
ਉਹ ਦੂਜੇ ਦੇਖ ਕੇ ਦੂਜਾ ਕਹਿੰਦਾ ਵੀ ਉਹਨਾਂ ਨੇ ਲਵਾਇਆ, ਫਿਰ ਦੂਜਾ ਇਤਰਾਜ਼ ਜਾਂ ਫਿਰ ਪੂਰੀ ਪਾਲਿਸੀ ਤੇ ਤੁਸੀਂ ਬਣਾਓ ਨਾ ਫਿਰ।
ਨਹੀਂ, ਇੱਦਾਂ ਨਹੀਂ ਹੈਗਾ, ਨਹੀਂ ਨਹੀਂ, ਨਾਈਨਟੀ ਨਾਈਨ ਪਰਸੈਂਟ ਕੋਈ ਨਹੀਂ ਲਵਾਉਂਦਾ, ਇੱਕ ਦੋ ਸ਼ੋਰੂਮ ਵਾਲੇ ਹੈਗੇ, ਉਹ ਸਾਨੂੰ ਪਤਾ ਕੌਣ ਲਵਾਉਂਦੇ, ਉਹਨਾਂ ਤੋਂ ਡਰਾਈਵ ਸ਼ੁਰੂ ਕੀਤੀ ਹੋ ਅਸੀਂ। ਹਾਂ ਵੀ ਉਹਨਾਂ ਨੂੰ ਹੁਣ ਰਿਕੁਐਸਟ ਵੀ ਕਰਾਂਗੇ ਸਾਰੇ ਮਿਲ ਕੇ ਕਿ ਭਾਈ ਇਹ ਨਾ ਲਗਾਓ, ਤੁਹਾਡੇ ਕਰਕੇ ਮਾਰਕੀਟ ਬਦਨਾਮ ਹੋ ਰਹੀ।
ਠੀਕ। ਅਮਰੀਸ਼ ਜੀ, ਕੀ ਕਹਿਣਾ ਚਾਹੋਗੇ? ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਤੁਸੀਂ ਤਾਂ ਮਾਰਕੀਟ ਦੇ ਵਿੱਚ ਹੋ, ਜਿਹੜਾ ਹੁਣ ਹਾਲ ਆ ਤੁਸੀਂ ਲੱਗਦਾ ਕਿ ਪਹਿਲਾਂ ਵੀ ਸੀਗਾ ਇਸ ਤਰ੍ਹਾਂ?
ਇਸ ਤਰ੍ਹਾਂ ਜੀ, ਸ਼ਾਮ ਨੂੰ ਛੇ ਵਜੇ ਜਿਹੜੀਆਂ ਪਾਰਕਿੰਗ ਜਦੋਂ ਫੁੱਲ ਹੋ ਜਾਂਦੀ ਹੈ, ਇਹ ਇਸ ਵਾਸਤੇ ਹੁੰਦੀ ਵੀ ਜਿਹੜੇ ਰਾਤ ਨੂੰ ਆਪਣੀ ਦੁਕਾਨਾਂ ਲਗਾਉਂਦੇ ਹੈਗੇ ਆ, ਉਹ ਪਹਿਲਾਂ ਹੀ ਪਾਰਕਿੰਗ 'ਚ ਲਿਆ ਕੇ ਗੱਡੀਆਂ ਖੜ੍ਹੀਆਂ ਕਰ ਦਿੰਦੇ ਆ ਅਤੇ ਜਦੋਂ ਨੌ ਦਸ ਵੱਜਣ ਲੱਗਦੇ ਆ, ਉਹ ਫਿਰ ਆਪਣੀਆਂ ਡਿੱਗੀਆਂ ਖੋਲ੍ਹ ਕੇ ਅਤੇ ਆਪਣਾ ਸਮਾਨ ਵੇਚਣਾ ਸ਼ੁਰੂ ਕਰ ਦਿੰਦੇ ਆ। ਗੁਰਦੁਆਰਾ ਸਾਹਿਬ ਸਾਹਮਣੇ ਹੋਣ ਕਰਕੇ ਇੱਥੇ ਦਾਰੂ ਵੀ ਵਿਕਦੀ ਏ, ਚਿਕਨ ਵੀ ਵਿਕਦੇ ਨੇ। ਉਹ ਆਪਣੀਆਂ ਦੁਕਾਨਾਂ ਲਾਉਂਦੇ ਤੇ ਤਿੰਨ ਤਿੰਨ ਲੱਖ ਰੁਪਈਆ ਸ਼ੋਰੂਮ ਵਾਲੇ ਕਿਰਾਇਆ ਦਿੰਦੇ ਨੇ, ਪ੍ਰੋਪਰਟੀ ਟੈਕਸ ਦਿੰਦੇ ਨੇ, ਇਹਨਾਂ ਨੂੰ ਹੋਰ ਵੀ ਬੜੇ ਖਰਚੇ ਪੈਂਦੇ ਨੇ। ਉਹਨਾਂ ਵਾਸਤੇ ਕੋਈ ਜਿਹੜੇ ਰੇਹੜੀ ਫੜੀ ਜਾਂਦੇ ਉਹਦੇ ਕੋਈ ਫੂਡ ਐਂਡ ਸੇਫਟੀ ਜ਼ੋਨ ਨਹੀਂ ਉਹਨਾਂ ਵਾਸਤੇ ਹੈਗਾ। ਦੁਕਾਨਦਾਰਾਂ ਦੇ ਫੂਡ ਵੀ ਚੈੱਕ ਹੁੰਦੇ ਨੇ, ਸਭ ਕੁਝ ਹੁੰਦਾ ਹੈ, ਉਹਨਾਂ ਨੂੰ ਵੰਗਾਰਾਂ ਵੀ ਪੈਂਦੀਆਂ ਹੈਗੀਆਂ ਨੇ। ਬਟ ਜਿੰਨੇ ਵੀ ਇਹ ਲਾਉਂਦੇ ਹੈਗੇ, ਇਹਨਾਂ ਨੂੰ ਕੋਈ ਪੁਲਿਸ ਪ੍ਰਸ਼ਾਸਨ ਜਾਂ ਹੋਰ ਪ੍ਰਸ਼ਾਸਨ ਕਮੇਟੀ ਵਾਲੇ ਕੋਈ ਉਹਨਾਂ ਨੂੰ ਕੁਛ ਨਹੀਂ ਕਹਿੰਦੇ। ਜਦੋਂ ਚੱਲਦੇ ਨੇ, ਉਹਨਾਂ ਨੂੰ ਪਹਿਲੇ ਫੋਨ ਕਾਲ ਸਾਨੂੰ ਲੱਗਦਾ ਜਿਸ ਤਰ੍ਹਾਂ ਵੀ ਆ ਜਾਂਦੀਆਂ, ਉਹ ਪਹਿਲੇ ਬੰਦ ਕਰਨ ਭੱਜ ਲੈਂਦੇ ਹੈਗੇ ਨੇ। ਬਟ ਜਿਹੜੇ ਤੋਂ ਸ਼ਾਮ ਨੂੰ ਛੇ ਸੱਤ ਵਜੇ ਪੁਲਿਸ ਪ੍ਰਸ਼ਾਸਨ ਸਾਡੀ ਐਂਟਰੀ ਨਾਕਾ ਲਾ ਦਿੰਦਾ ਹੈਗਾ। ਜਦੋਂ ਫੈਮਿਲੀ ਆਉਂਦੀ ਹੈ, ਨਾਲ ਵਾਈਫ ਹੁੰਦੀ ਹੈ, ਬੱਚੇ ਨਾਲ ਹੁੰਦੇ ਨੇ, ਜਦੋਂ ਐਂਟਰੀ ਕਰਦੇ ਉਹਨਾਂ ਦੀ ਗੱਡੀਆਂ ਚੈਕਿੰਗ ਹੁੰਦੀਆਂ ਨੇ।
ਜਦੋਂ ਮਾਰਕੀਟ ਬੰਦ ਹੁੰਦੀ ਹੈ, ਦਸ ਵਜੇ ਬਾਅਦ ਫੈਮਲੀਆਂ ਨਹੀਂ ਆਉਂਦੀਆਂ, ਉਦੋਂ ਪੁਲਿਸ ਜਿਹੜੀ ਹੈ ਉਦੋਂ ਨਾਕਾ ਖੋ- ਛੱਡ ਕੇ ਤੇ ਬੰਦ ਕਰਕੇ ਚਲੇ ਜਾਂਦੇ ਹੈਗੇ ਨੇ। ਇਸ ਹਰੀ ਪੁਲਿਸ ਪ੍ਰਸ਼ਾਸਨ ਬੇਨਤੀ, ਸੱਤ ਵਜੇ ਨਾਕਾ ਲਾਉਣ ਦੀ ਬਜਾਏ ਰਾਤ ਨੂੰ ਦਸ ਵਜੇ ਬਾਅਦ ਨਾਕਾ ਲਾਓ। ਜਿਹੜੇ ਗੱਡੀਆਂ ਖੋਲ੍ਹਦੇ ਉਹਨੂੰ ਚੈੱਕ ਕਰੋ, ਕਿਉਂਕਿ ਜੇ ਬੰਦਾ ਕੋਈ ਬੰਦਾ ਗੱਡੀ 'ਚ ਸਮਾਨ ਲੈ ਕੇ ਆਉਂਦਾ, ਉਹਨੂੰ ਚੈੱਕ ਕਰਨੀ ਚਾਹੀਦੀ ਉਹਦੇ ਕੀ ਵੇਚਦਾ ਕੀ ਨਹੀਂ। ਨਾ ਉਹ ਜੀਐਸਟੀ ਪੇ ਕਰਦੇ ਨੇ, ਨਾ ਉਹ ਪ੍ਰਾਪਰਟੀ ਟੈਕਸ ਪੇ ਕਰਦੇ ਨੇ, ਉਹ ਤੇ ਸਭ ਕੁਝ ਖਾਈ ਜਾਂਦੇ ਹੈਗੇ ਨੇ, ਗਵਰਨਮੈਂਟ ਦਾ ਵੀ ਨੁਕਸਾਨ ਕਰਦੇ ਹੈਗੇ ਨੇ, ਦੁਕਾਨਦਾਰ ਫਿਰ ਵੀ ਸਭ ਕੁਝ ਭਰਦੇ ਹੈਗੇ ਨੇ। ਸੱਤ ਵਜੇ ਬਾਅਦ ਮੈਂ ਤਾਂ ਇਹੀ ਬੇਨਤੀ ਕਰਾਂਗਾ ਪੁਲਿਸ ਪ੍ਰਸ਼ਾਸਨ ਨੂੰ, ਸੱਤ ਤੋਂ ਲੈ ਕੇ ਨੌ ਵਜੇ ਤੱਕ ਮਾਰਕੀਟ ਦੇ ਐਂਟਰੀ 'ਚ ਨਾਕਾ ਨਹੀਂ ਹੋਣਾ ਚਾਹੀਦਾ। ਉਹ ਜਿਹੜਾ ਨਾਕਾ ਦਸ ਵਜੇ ਬਾਅਦ ਪੁਲਿਸ ਚੈੱਕ ਕਰੇ, ਜਿਹੜੇ ਜਿੰਨੇ ਵੀ ਤ- ਅਹ ਸ਼ਰਾਰਤੀ ਅਨਸਰ ਹੈਗੇ ਆ ਉਹਨਾਂ ਨੂੰ ਭਜਾਇਆ ਜਾਵੇ। ਮੇਰੀ ਇਹ ਰਿਕੁਐਸਟ ਕਰਦਾ ਪੁਲਿਸ ਪ੍ਰਸ਼ਾਸਨ ਨੂੰ, ਪੁਰਜੋਰ ਮੇਰੀ ਅਪੀਲ ਹੈ ਡੀਸੀ ਸਾਹਿਬ ਨੂੰ ਵੀ, ਸਾਰਿਆਂ ਨੂੰ, ਐਸਐਸਪੀ ਸਾਹਿਬ ਨੂੰ ਵੀ, ਇਹ ਜਿੰਨਾ ਚਿਰ ਇਹ ਡੰਡਾ ਨਹੀਂ ਖੜਾ ਖੜਕਾਉਂਦੇ ਓਨਾ ਚਿਰ ਕੁਛ ਨਹੀਂ ਹੁੰਦਾ। ਅਸੀਂ ਜਿੰਨਾ ਜ਼ੋਰ ਲਾਉਂਦੇ, ਮਾਰਕੀਟ ਵਾਲੇ ਸਾਡੇ ਗੋਸਲ ਸਾਹਿਬ ਪ੍ਰਧਾਨ ਸਾਹਿਬ ਹੈਗੇ ਨੇ, ਇਹ ਕਰਦੇ ਹੈਗੇ ਨੇ, ਪਰ ਅੱਗੋਂ ਸਾਡੇ ਕੋਲ ਸਭ ਕੋਲ ਤਲਵਾਰਾਂ, ਸਾਡੇ ਕੋਲ ਕੀ ਪੈਨ ਹੁੰਦਾ ਜਾਂ ਚਾਬੀਆਂ ਦੁਕਾਨ ਦਿੰਦੀਆਂ ਨੇ, ਉਹਨਾਂ ਕੋਲ ਤਲਵਾਰਾਂ, ਡੰਡੇ ਸਭ ਕੁਝ ਹੁੰਦੇ ਹੈਗੇ ਆ। ਉੱਥੇ ਕੀ ਕਰਾਂਗੇ ਦੱਸੋ ਜਾ ਕੇ?
ਕਹਿੰਦਾ ਜ- ਦੁਕਾਨਦਾਰ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਨੇ ਪਿਛਲੇ ਦਿਨ ਇੱਕ ਕਿਸੇ ਨੂੰ ਦੁਕਾਨਦਾਰ ਨੇ ਚੱਕਰ ਲਗਾਏ।
ਹਾਂ, ਜਦੋਂ ਦੁਕਾਨਦਾਰ ਸਾਰੇ ਇਕੱਠੇ ਹੋ ਕੇ ਜਾਂਦੇ, ਧਮਕੀਆਂ ਦਿੰਦੇ ਨੇ, ਅੱਗੋਂ ਤੋਂ ਬਹੁਤ ਬੈਡ ਲੈਂਗੁਏਜ ਯੂਜ਼ ਕਰਦੇ, ਮੈਂ ਤੁਹਾਨੂੰ ਇੱਥੇ ਦੱਸ ਨਹੀਂ ਸਕਦਾ, ਬਹੁਤ ਬੈਡ ਲੈਂਗੁਏਜ ਯੂਜ਼ ਕਰਦੇ ਹੈਗੇ ਆ। ਉਹਨਾਂ ਕੋਲ ਡੰਡੇ ਸੋਟੇ ਸਭ ਕੁਝ ਬੇਸਬਾਲ ਹੁੰਦੇ ਨੇ, ਫਿਰ ਅਸੀਂ ਕੀ ਕਰ ਸਕਦੇ ਹਾਂ?
ਸਰ, ਪਿਛਲੇ ਦਿਨਾਂ ਦੀ ਇੱਕ ਪੁਲਿਸ ਅਫਸਰ ਨੂੰ ਵੀ ਇੱਥੇ ਕਹਿੰਦੇ ਮਾਰਕਟਾਈ ਹੋਈ ਸੀ ਉਹਨਾਂ ਨਾਲ ਵੀ ਦੇਰ ਰਾਤ, ਤੇ ਉਹਦੀ ਸੀਸੀਟੀਵੀ ਫੁਟੇਜ ਤੁਹਾਡੇ ਵੱਲੋਂ ਜਨਤਕ ਨਹੀਂ ਕੀਤੀ ਗਈ।
ਨਹੀਂ, ਦੇਖੋ, ਜਿਹੜੀ ਇਹ ਕੈਮਰੇ ਲੱਗੇ ਹੈਗੇ ਨਾ, ਮੈਂ ਇਹ ਤੁਹਾਨੂੰ ਛੋਟੀ ਜੋ ਮੈਨੂੰ ਇਨਫੋਰਮੇਸ਼ਨ ਹੈਗੀ ਹੈ, ਮੈਨੂੰ ਸ਼ਾਇਦ ਅਧੂਰੀ ਇਨਫੋਰਮੇਸ਼ਨ, ਜੋ ਇਹ ਕੈਮਰੇ ਲੱਗੇ ਹੋਏ ਨੇ ਇਹ ਕੋਈ ਚੰਦ ਬੰਦਿਆਂ ਦੇ ਕੋਲ, ਉਹਨਾਂ ਕੋਲ ਮੈਨੂੰ ਲੱਗਦਾ ਡੀਵੀਆਰ ਹੈਗੇ ਆ। ਮੈਂ ਮੈਨੂੰ ਇਹ ਪੱਕਾ ਪਤਾ, ਮੈਨੂੰ ਇੱਕ ਦੋ ਬੰਦੇ ਦੱਸਿਆ ਸੀ ਇਹਨਾਂ ਕੋਲ ਡੀਵੀਆਰ, ਆਪਣੇ ਜਿਹੜੀ ਉਹਨਾਂ ਨੂੰ ਲੋੜੀਂਦੀ ਆਪਣੀ ਚੀਜ਼ ਹੁੰਦੀ ਏ ਡੀਵੀਆਰ 'ਚ ਆਪਣੇ ਫੇਵਰ ਦੀ, ਉਹ ਦੁਕਾਨਦਾਰ ਤਾਂ ਰੱਖ ਲੈਂਦੇ ਨੇ, ਬਾਕੀ ਜਿਹੜੀ ਹੈ ਉਹ ਡਿਲੀਟ ਕਰ ਦਿੰਦੇ ਹੈਗੇ ਨੇ। ਜਾਂ ਤੇ ਡੀਵੀਆਰ ਪੁਲਿਸ ਕੰਟਰੋਲ ਰੂਮ 'ਚ ਹੋਵੇ, ਜਿਹੜੇ ਦੁਕਾਨਦਾਰ ਕੋਲ ਡੀਵੀ
ਇਹੀ ਕਾਰਨ ਤਾਂ ਨਹੀਂ ਹੈ ਕਿ ਪੁਲਿਸ ਮੁਲਾਜ਼ਮ ਵੀ ਆਉਂਦੇ ਹੋਏ ਡਰਦੇ ਨੇ ਤੁਹਾਡੀ ਮਾਰਕੀਟ ਵਿੱਚ ਕਿ ਕਿ ਸਾਡੇ ਤੇ ਹਮਲਾ ਹੋ ਰਿਹਾ, ਤੇ ਉਹਨਾਂ ਦੀ ਸੇਫਟੀ ਨਹੀਂ ਹੈਗੀ ਤਾਂ ਬਾਕੀ ਜਨਤਾ ਦੀ?
ਬਿਲਕੁਲ ਬਿਲਕੁਲ, ਮੈਂ ਕਹਿੰਦਾ ਪੁਲਿਸ ਪ੍ਰਸ਼ਾਸਨ ਨੂੰ ਜੇ ਡੀਵੀਆਰ ਜਾਂ ਆਪਣੀ ਸੇਫਟੀ ਲੌਕ 'ਚ ਰੱਖਿਆ ਜਾਵੇ, ਉਹ ਆਪਣੇ ਚੈੱਕ ਕਰ ਸਕਦੇ ਨੇ। ਜਿਹੜਾ ਉਹ ਦੁਕਾਨਦਾਰਾਂ ਕੋਲ ਲੱਗਾ ਉਹਨਾਂ ਦਾ ਉੱਥੋਂ ਲੈ ਕੇ ਕੰਟਰੋਲ ਆਪਣੇ ਕੋਲ ਕਰਨਾ ਚਾਹੀਦਾ। ਪਰ ਮੈਨੂੰ ਅਜੇ ਪੱਕੀ ਜਾਣਕਾਰੀ ਮੈਨੂੰ ਕਿਸੇ ਬੰਦੇ ਨੇ ਦੱਸੀ ਹੈਗੀ ਹੈ ਵੀ ਡੀਵੀਆਰ ਇੱਕ ਦੋ ਦੁਕਾਨਦਾਰਾਂ ਕੋਲ ਹੀ ਲੱਗੇ ਹੈਗੇ ਨੇ, ਉਹ ਜੋ ਆਪਣੇ ਆਪਣੇ ਵਾਸਤੇ ਆਪਣੇ ਫਾਇਦੇ ਵਾਸਤੇ ਕਰਨੇ, ਬਾਕੀ ਨੂੰ ਡਿਲੀਟ ਕਰ ਦਿੰਦੇ ਹੈਗੇ ਨੇ।
ਠੀਕ
ਠੀਕ।
ਇਹ ਵੀ ਤੁਹਾਨੂੰ ਪੱਕਾ ਇੱਕ ਦੋਨਾਂ ਦਾ ਦੱਸ ਦਿਆਂਗੇ ਅਸੀਂ।
ਠੀਕ ਹੈ।